ਲਓ ਬੰਟੀ ਦੀ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ। ਭਾਜੀ ਉਧਰਲੀ ਸਾਈਡ ਹੈਪੀ ਜੀ, ਉਧਰਲੀ ਸਾਈਡ ਮੈਂ ਜਿਹੜੀ ਪੁੱਜਦੀ ਕਰ ਰਹੇ ਹੋ। ਸਾਹਮਣੇ ਵੇਖਦਾ ਵੀ ਇਸ ਵੇਲੇ ਸਾਹੋਕੇ ਵਾਲਾ ਹੈ ਤੇ ਕਹਿੰਦੇ ਬੰਟੀ ਹੈ, ਟੱਕਰ ਸਿਰੇ ਦੀ ਹੈ, ਮਨਸੂਰਵਾਲ ਬੇਟ ਦਾ ਕੱਪ ਹੈ। ਪਾ ਰਿਹਾ ਕਬੱਡੀ ਸਾਹੋਕੇ ਦਾ ਰਵੀ ਕੋਸ਼ਿਸ਼ ਕਰ ਰਿਹਾ ਹੈ, ਤਾਲਾਂ ਵੱਜਦੀਆਂ ਨੇ। ਮਨਸੂਰਵਾਲ ਬੇਟ ਦਾ ਫਾਈਨਲ ਮੈਚ ਹੋਵੇਗਾ। ਮਾਨਕਾ ਪਿੰਡ ਹੈ ਫਗਵਾੜੇ ਦੇ ਲਾਗੇ, ਸੁਰਿੰਦਰ ਸਿੰਘ ਮਾਨਕ ਉਹਨਾਂ ਦਾ। 12 ਨੂੰ ਮੋਰਿੰਡੇ ਦੇ ਵਿੱਚ ਰੌਣਕ ਹੈ। ਹਾਂ, ਚਾਰ ਜਾਫੀਆਂ ਵਿੱਚੋਂ ਸਾਹੋਕੇ ਵਾਲਾ ਰਵੀ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ, ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ ਹੈ। ਵੱਜੀ ਕੈਂਚੀ ਤੇ ਬੰਟੀ ਤੱਕ ਸਾਬੂ ਵਾਲਾ ਸੋਹਣ ਹੈ। ਆਹ ਫੂਲਾ ਸ਼ੋਸ਼ਕ ਵਾਲਾ ਹੈ। ਨੇ ਕੈਨੇਡਾ ਨੇ ਐਲਾਨ ਕੀਤਾ ਵੀ ਫੂਲੇ ਦਾ ਇੱਕ ਜੱਫਾ 5000 ਦੀ ਗੱਲ ਹੋਣੀ ਹੈ। ਆਹ ਹੈ ਬੰਟੀ, ਤਕੜਾ ਨੰਬਰ।
ਦੇ ਕੱਪ ਦੇ ਬੈਸਟ ਰੇਡਰ ਦੀ ਰੇਡ ਹੈ ਔਰ ਦੂਸਰੇ ਪਾਸੇ ਇਹ ਆ ਸੋਨੀ ਨੌਜਵਾਨ ਕੋਸ਼ਿਸ਼ ਕਰਦਾ, ਪੁਆਇੰਟ।
ਤੀ ਬਣਿਆ ਹੋਇਆ ਹੈ, ਟਿੱਬੇ ਵਾਲੇ ਦੀ ਪਈ ਹੋ ਰੇਡ। ਔਰ ਸਰਦਾਰ ਸੀਤਲ ਸਿੰਘ ਜੀ ਸਾਈ ਉਹਨਾਂ ਨੂੰ ਮੁਬਾਰਕਬਾਦ, ਅੱਜ ਯੋਧੇ ਦਾ ਵੱਡਾ ਸਨਮਾਨ। ਬੰਟੀ ਦੀ ਰੇਡ ਤੇ ਸਾਹਮਣੇ ਫੂਲੇ ਦੀ ਕੀਤੀ ਹੋਈ ਕੋਸ਼ਿਸ਼, ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ ਹੈ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ।
ਕਬੱਡੀ ਪਾਉਣ ਦੇ ਵਾਸਤੇ ਬੰਟੀ ਆ ਗਿਆ ਟਿੱਬੇ ਵਾਲਾ। ਇਹ ਹੈ ਗੁਰਮਿੰਦਰ ਸਿੰਘ, ਹੈਪੀ ਆੜਤੀਆ ਜੀ। ਆਹ ਮੁੰਡਾ ਵੀ ਕੈਨੇਡਾ ਕੱਪ ਦਾ ਬੈਸਟ ਹੈ, ਇਹ ਦੋਨੋਂ ਬੈਸਟ ਹੈ।
ਜੈ ਟੋਨੀ ਸੰਧੂ ਜੀ ਪੁੱਜੇ ਹੋਏ ਨੇ, ਗੋਨੀ ਜੀ ਉਹਨਾਂ ਦਾ, ਕਾਲਾ ਜੀ ਉਹਨਾਂ ਦਾ ਧੰਨਵਾਦ। ਤੇ ਸਾਹਮਣੇ ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੈ ਧਾਵਾ ਹੈ। ਫੂਲੇ ਦੀ ਕੋਸ਼ਿਸ਼ ਤੇ ਸਫਲਤਾ ਇਸ ਵੇਲੇ ਬੰਟੀ ਦੇ ਕਦਮ ਚ।
ਕੁਲਵਿੰਦਰ ਇੰਗਲੈਂਡ ਤੇ ਇੱਕ ਬੁਲਟ ਮੋਟਰਸਾਈਕਲ ਜਸਵਿੰਦਰ USA ਤੇ ਇੰਗਲੈਂਡ ਵਾਲੇ ਜੀਤੇ ਨੇ।
ਬੰਟੀ ਦੀ ਪਈ ਹੋਈ ਚਾਰ ਜਾਫੀ ਤੇ ਨੰਬਰ
ਰੇਡ ਤੇ 11,000 ਹੈਪੀ ਆੜਤੀਏ ਵੱਲੋਂ ਜੇ ਨਿੱਕਾ ਨੰਬਰ ਯੂਕੇ ਤੇ ਮੰਗਾ ਮਿੱਠਾਪੁਰੀਆ ਤੇ ਮਨਸੂਰ ਵਾਲੀਆ ਗੁੱਲੂ ਤੇ ਨਾਲ ਵਿਸ਼ੇਸ਼ ਤੌਰ ਤੇ ਜੱਗੂ, ਉਹਨਾਂ ਦਾ ਧੰਨਵਾਦ ਕੈਨੇਡਾ ਤੋਂ। ਲੈ ਇਧਰੇ ਪਾਸੇ ਲੱਲੀਆਂ ਵਾਲਾ ਆ ਕੋਸ਼ਿਸ਼ ਕਰਦਾ ਤੇ ਬੰਟੀ ਇੱਕ ਹੋਰ।